ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਔਨ ਪੁਆਇੰਟ ਤੇ, ਮੈਂ ਹਰਜਿੰਦਰ ਸਿੱਧੂ। ਅੱਜ ਤੜਕਸਾਰ ਉਸ ਵਕਤ ਮਾਪਿਆਂ ਦੇ ਉੱਪਰ ਇੱਕ ਕਹਿਰ ਟੁੱਟ ਗਿਆ ਜਦੋਂ ਅ, ਜਗਰਾਉਂ ਰਾਏਕੋਟ ਰੋਡ ਤੇ ਇੱਕ ਵੈਨ ਹਾਦਸੇ ਦਾ ਸ਼ਿਕਾਰ ਹੁੰਦੀ ਹੈ। ਅ, ਸਕੂਲਾਂ ਵਾਲੇ ਬੱਚਿਆਂ ਨਾਲ ਭਰੀ ਹੋਈ ਵੈਨ ਜਦੋਂ ਇੱਥੇ ਟਾਹਲੀ ਦੇ ਨਾਲ ਟਕਰਾਉਂਦੀ, ਦਰਖਤਾਂ ਦੇ ਨਾਲ ਟਕਰਾਉਂਦੀ ਆ, ਤਾਂ ਇੱਕ ਬੱਚੇ ਦੀ ਮੌਤ ਹੁੰਦੀ ਆ। ਇੱਥੇ ਨੇੜਲੇ ਪਿੰਡ ਅਖਾੜੇ ਪਿੰਡ ਦਾ ਬੱਚਾ ਤੇ ਨਾਲ ਕਈ ਬੱਚੇ ਜਿਹੜੇ ਹੈਗੇ ਗੰਭੀਰ ਜ਼ਖਮੀ ਹੁੰਦੇ ਆ। ਹਾਦਸਾ ਕਿਵੇਂ ਹੋਇਆ? ਵੈਨ ਮੇਰੇ ਪਿੱਛੇ ਤੁਸੀਂ ਵੇਖ ਰਹੇ ਹੋ ਤਸਵੀਰਾਂ, ਅ, ਦਰਖਤ ਦੇ ਵਿੱਚ ਵੱਜੀ ਹੋਈ ਆ, ਹਾਦਸਾਗ੍ਰਸਤ ਹੋਈ ਹੋਈ ਆ। ਅ, ਇੱਥੋਂ ਦੇ ਜਗਰਾਉਂ ਦੇ ਇੱਕ ਨਿੱਜੀ ਪ੍ਰਾਈਵੇਟ ਸਕੂਲ ਦੀ ਇਹ ਵੈਨ ਆ ਤੇ ਅ, ਨਾਲ ਜਿਹੜੇ ਹੈਗੇ ਆ ਬੱਚੇ ਆ, ਅ, ਉਹ ਵੀ ਨਾਲ ਦੇ ਪਿੰਡਾਂ ਦੇ ਸੀਗੇ। ਅ, ਮੋਤਬਰ ਇੱਥੋਂ ਦੇ ਜਿਹੜੇ ਚਸ਼ਮਦੀਦ ਨੇ, ਜਿਨ੍ਹਾਂ ਦੇ ਬੱਚੇ ਵਿੱਚ ਸਨ, ਉਹ ਸਾਡੇ ਨਾਲ ਨੇ। ਅ, ਬਾਈ ਜੀ, ਬਹੁਤ ਮੰਦਭਾਗੀ ਦੁਰਘਟਨਾ ਜਿੰਨਾ ਕਹਿ ਸਕੀਏ, ਪਰ ਇਹ ਹਾਦਸਾ ਸਾਰਾ ਵਾਪਰਿਆ ਕਿਵੇਂ, ਸਾਨੂੰ ਉਹਦੇ ਬਾਰੇ ਦੱਸੋ।
ਇਹ ਹਾਦਸਾ ਵੀਰੇ ਡਰਾਈਵਰ ਦੀ ਸ਼ਰਾਬ ਪੀਤੀ ਸੀ। ਪਹਿਲਾਂ ਉਹਨੇ ਟਾਹਲੀ 'ਚ ਗੱਡੀ ਮਾਰੀ, ਫਿਰ ਉਹਨੇ ਗੱਡੀ ਲਿਆ ਕਿੱਕਰ 'ਚ ਮਾਰੀ। ਬੱਚੇ ਬੁੜਕ ਬੁੜਕ ਕੇ ਬਾਹਰ ਡਿੱਗੇ ਆ। ਇੱਕ ਬੱਚਾ ਟਾਇਰ ਦੇ ਥੱਲੇ ਆ ਗਿਆ ਮੌਕੇ ਤੇ, ਮੌਕੇ ਤੇ ਬੱਚੇ ਦੀ ਡੈਥ ਹੋ ਗਈ ਵੀਰੇ। ਇੰਨੀ ਪੁਰਾਣੀ ਬੱਸ ਆ, ਕੋਈ ਇਹਦੇ ਬ੍ਰੇਕ ਨਹੀਂ, ਕੁਛ ਨਹੀਂ। ਬੱਸ ਲਿਆ ਕੇ ਪਹਿਲਾਂ ਟਾਹਲੀ 'ਚ, ਫਿਰ ਇੱਧਰ ਮਾਰੀ। ਬੱਚਾ ਇੱਕ ਜੀ ਮੌਕੇ ਡੈਥ ਹੋ ਗਈ ਵੀਰੇ ਬੱਚੇ ਦੀ। ਬਾਕੀ ਬੱਚੇ ਕਲਿਆਣੀ ਹਸਪੀਟਲ ਦਾਖਲ ਆ ਜੀ। ਸਾਰਿਆਂ ਦੇ ਸੱਟਾਂ, ਸਾਰਿਆਂ ਦੇ ਹੀ ਬੱਚਿਆਂ ਦੇ ਸੱਟਾਂ ਟੋਟਲ। ਕੋਈ ਸਕੂਲ ਵਾਲਾ ਨਹੀਂ ਆ ਕੇ ਖੜਾ ਵੀਰੇ ਇੱਥੇ। ਡੀਸੀ ਸਾਹਿਬ ਆਏ ਸੀ, ਐਮਐਲਏ ਸਾਹਿਬ ਆਏ ਸੀ, ਉਹਨਾਂ ਮੂਹਰੇ ਅਰਦਾਸਾਂ ਬੇਨਤੀਆਂ ਕੀਤੀਆਂ, ਉਹਨਾਂ ਨੇ ਕੁਛ ਨਹੀਂ ਸੁਣਿਆ, ਲਾਰਾ ਲਾ ਕੇ ਚਲੇ ਗਏ। ਕਹਿੰਦੇ ਘੰਟੇ ਦੱਸਦੇ, ਹਜੇ ਤੱਕ ਉਹਨਾਂ ਦਾ ਘੰਟਾ ਨਹੀਂ ਹੋਇਆ ਵੀਰੇ।
ਕੀ ਦੱਸਦੇ ਆ ਘੰਟੇ ਤੱਕ?
ਬਸ ਘੰਟੇ ਤੱਕ ਹੀ ਦੱਸਦੇ ਤੁਹਾਨੂੰ ਆਪਦਾ ਡਿਸੀਜਨ ਲੈ ਕੇ ਵੀ ਅਸੀਂ ਕਿ ਆਰਸੀ ਮਦਦ ਦੋ ਬੱਚੇ ਨੂੰ, ਕੋਈ ਮਦਦ ਨਹੀਂ। ਕਹਿੰਦੇ ਅਸੀਂ ਘੰਟੇ ਤੱਕ ਦੱਸਦੇ, ਹਜੇ ਤੱਕ ਉਹਨਾਂ ਦਾ ਘੰਟਾ ਨਹੀਂ ਹੋਇਆ ਜੀ। ਐਮਐਲਏ ਵੀ, ਡੀਸੀ ਸਾਹਿਬ ਵੀ, ਦੋਨੇ ਹੀ ਗਾਇਬ ਆ ਇੱਥੋਂ। ਕੋਈ ਪ੍ਰਸ਼ਾਸਨ ਦਾ ਬੰਦਾ ਤੁਹਾਨੂੰ ਤੇ ਦੀਂਹਦਾ ਮੈਨੂੰ ਦਿਖਾ ਦਿਓ। ਸਾਰੇ ਬੰਦੇ ਪ੍ਰਸ਼ਾਸਨ ਵਾਲੇ ਗਾਇਬ ਆ ਇੱਥੇ। ਆ ਆਮ ਜਨਤਾ ਪਬਲਿਕ ਬੈਠੀ ਆ, ਕੀ ਕਰ ਲੂ ਆਮ ਜਨਤਾ ਪਬਲਿਕ ਬੈਠ ਕੇ? ਸਾਡਾ ਤਾਂ ਬੱਚਾ ਗਿਆ ਨਾ, ਕੁਛ ਬੱਚੇ ਹਸਪਤਾਲ ਕੇ ਨਹੀਂ ਦਾਖਲ ਪਏ ਆ ਵੀਰੇ।
ਗੱਡੀ ਦੇ ਟਾਇਰ
ਇਹ- ਇਹਦਾ ਇਹਦਾ ਜ਼ਿੰਮੇਵਾਰ ਕੌਣ ਆ ਗੱਡੀ ਦਾ? ਸਕੂਲ ਦੀ ਸਕੂਲ ਦੀ ਮੈਨੇਜਮੈਂਟ ਦਾ ਬੰਦਾ ਨਹੀਂ ਆਇਆ ਇੱਥੇ ਕੋਈ।
ਕਿਹੜਾ ਸਕੂਲ ਹੈ? ਸਕੂਲ ਦਾ ਨਾਮ?
ਇਹ ਸਨਮਤੀ ਸਕੂਲ ਹੈ ਜੀ। ਇਹ ਇਹ ਜੈਨ ਸਕੂਲ ਦੇ ਸੱਤ ਬ੍ਰਾਂਚਾਂ ਜਗਰਾਉਂ ਸ਼ਹਿਰ 'ਚ। ਕੀ ਸੰਤ ਬ੍ਰਾਂਚ, ਸੱਤ ਬ੍ਰਾਂਚਾਂ ਦਾ ਕੋਈ ਬੰਦਾ ਨਹੀਂ ਆ ਕੇ ਖੜਾ ਇੱਥੇ। ਇਹਦੀ ਪ੍ਰਿੰਸੀਪਲ ਨਹੀਂ ਹਜੇ ਤੱਕ ਆਈ ਜੀ। ਕਹਿੰਦੇ ਅਸੀਂ ਅਰੈਸਟ ਕਰ ਲਿਆ, ਡਰਾਈਵਰ ਨੂੰ ਅਰੈਸਟ ਕਰ ਲਿਆ, ਪ੍ਰਿੰਸੀਪਲ ਨੂੰ ਅਰੈਸਟ ਕਰ ਲਿਆ, ਕੋਈ ਨਹੀਂ ਅਰੈਸਟ ਕੀਤਾ ਉੱਥੇ। ਸੱਤ ਬ੍ਰਾਂਚਾਂ, ਸੱਤ ਬ੍ਰਾਂਚਾਂ 'ਚ ਕੋਈ ਬੰਦਾ ਨਹੀਂ ਆਇਆ ਵੀਰੇ। ਸਾਡਾ ਪੁੱਤ ਮਰ ਗਿਆ, ਬਸ ਅਸੀਂ ਬੈਠੇ ਰਹੀਏ ਰੋਡਾਂ ਤੇ ਬਸ। ਸਾਢੇ ਸੱਤ ਵਜੇ ਐਕਸੀਡੈਂਟ ਹੋਇਆ ਪਿਆ, ਧੱਕੇ ਖਾਂਦੇ ਫਿਰਦੇ। ਬਾਕੀ ਸਾਡੇ ਜਵਾਕ ਉੱਥੇ ਕਲਿਆਣੀ ਦੇ ਪਏ ਆ। ਸਾਡੀ ਆਹ ਭਾਣਜੀ ਕਲਿਆਣੀ ਦੇ ਪਈ ਆ, ਟਾਂਕੇ ਲੱਗੇ, ਬੁਰਾ ਹਾਲ ਆ। ਇਹਦਾ ਸਕੂਲ ਦਾ ਕੋਈ ਮੈਨੇਜਮੈਂਟ ਬੰਦਾ ਆਇਆ ਹੀ ਨਹੀਂ। ਨੰਬਰ ਪਲੇਟਾਂ ਉੱਤੇ ਸਰਕਾਰੀ ਲਾਈਆਂ ਹੋਈਆਂ।
ਘਬਰਾਏ ਪਏ ਆ ਬਸ ਬੱਚੇ ਬੜੇ ਜੀ। ਅੱਸੀ ਮਾਡਲ ਆ ਸ਼ਾਇਦ ਇਹ ਬੱਸ, ਅੱਸੀ ਮਾਡਲ ਆ। ਤੁਸੀਂ ਟਾਇਰ ਦੇਖ ਲਓ, ਤੁਸੀਂ ਉਹਦੀ ਵੀਡੀਓ ਬਣਾਓ ਥੋੜੀ, ਦੇਖੋ ਟਾਇਰਾਂ ਵੱਲ ਕਿੰਨੇ ਮਾੜੇ ਟਾਇਰ ਆ ਗੱਡੀ ਦੇ।
ਗੱਡੀ ਗੱਡੀ ਪਾਸ ਵੀਰੇ, ਜੇ ਗੱਡੀ ਇਹ ਸੀ ਤਾਂ ਪਾਸ ਕਿਵੇਂ ਹੋ ਗਈ ਗੱਡੀ? ਗੱਡੀ ਪਤਾ ਲੱਗੇ ਪਾਸ ਕਿਵੇਂ ਹੋ ਗਈ। ਸਰਕਾਰੀ ਨੰਬਰ ਪਲੇਟਾਂ ਲੱਗੀਆਂ, ਪਰਚਾ ਦਰਜ ਹੋਣਾ ਚਾਹੀਦਾ ਇਹਨਾਂ ਤੇ। ਪਹਿਲਾਂ ਤਾਂ ਸਕੂਲ ਦੀ ਮੈਨੇਜਮੈਂਟ ਤੇ ਪਰਚਾ ਦਰਜ ਹੋਣਾ, ਸ਼ਰਾਬੀ ਬੰਦੇ ਰੱਖੇ ਹੋਏ ਇਹਨਾਂ ਨੇ।
ਨਹੀਂ, ਹੁਣ ਪਰਚਾ ਦਰਜ ਕਰਨ ਨੂੰ ਲੈ ਕੇ ਪ੍ਰਸ਼ਾਸਨ ਹਲੇ ਡੀਸੀ ਜਾਂ ਐਸਐਸਪੀ ਕੋਈ ਕੁਝ ਨਹੀਂ ਕਹਿ।
ਪ੍ਰਸ਼ਾਸਨ ਨੇ ਲਾਰਾ ਲਾਤਾ ਜੀ। ਪ੍ਰਸ਼ਾਸਨ ਨੇ ਐਪਲੀਕੇਸ਼ਨ ਲਿਖ ਕੇ ਦਿੱਤੀ ਬਈ ਅਸੀਂ ਪ੍ਰਿੰਸੀਪਲ ਤੇ ਤੇ ਡਰਾਈਵਰ ਤੇ ਪਰਚਾ ਕਰਤਾ। ਅਸੀਂ ਥਾਣੇ ਗਏ ਆ, ਸਰਪੰਚ ਗਏ ਆ, ਸਰਪੰਚ ਸਾਹਿਬ ਥਾਣੇ ਗਏ ਆ, ਉੱਥੇ ਕੋਈ ਨਹੀਂ ਸੀਗਾ, ਨਾ ਪ੍ਰਿੰਸੀਪਲ ਸੀਗਾ ਨਾ ਡਰਾਈਵਰ, ਕੋਈ ਨਹੀਂ ਸੀਗਾ ਉੱਥੇ। ਲਾਰਾ ਲਾ ਕੇ ਚਲੇ ਗਏ। ਡੀਸੀ ਵੀ ਲਾਰਾ ਲਾ ਕੇ ਚਲਿਆ ਗਿਆ, ਐਮਐਲਏ ਵੀ ਲਾਰਾ ਲਾ ਕੇ, ਉਹ ਤਾਂ ਲਾਰਾ ਲਾ ਕੇ ਨਿਕਲ ਗਏ।
ਸਕੂਲ ਦੀ ਮੈਨੇਜਮੈਂਟ ਚ ਕੋਈ ਆਇਆ?
ਸਕੂਲ ਦੀ ਮੈਨੇਜਮੈਂਟ ਦਾ ਤਾਂ ਸਕੂਲ ਦੀ ਮੈਨੇਜਮੈਂਟ ਦਾ ਕਹਿੰਦੇ ਨਾ ਹੀ ਨਾ ਲਓ। ਸਕੂਲ ਦੀ ਮੈਨੇਜਮੈਂਟ ਡੀਸੀ ਸਾਹਿਬ ਨਹੀਂ ਨਾਂ ਲੈਂਦੇ।
ਕਿਉਂ?
ਬਸੀ ਕਹਿੰਦੇ ਸਕੂਲ ਦੀ ਮੈਨੇਜਮੈਂਟ ਦਾ ਨਾਂ ਪਾਓ ਪਰਚੇ, ਦੱਸੋ ਸਕੂਲ ਦੀ ਮੈਨੇਜਮੈਂਟ ਕਿੱਥੇ ਆ? ਸੱਤ ਬ੍ਰਾਂਚਾਂ ਸੀ ਇਹਨਾਂ ਦੀਆਂ, ਸੱਤ ਸਕੂਲ ਅੰਡਰ ਆਉਂਦੇ ਇਹਨਾਂ ਦੇ।
ਕਿਉਂਕਿ ਜਦੋਂ ਇਸ ਤਰ੍ਹਾਂ ਦੀਆਂ ਵੈਨਾਂ ਹਾਇਰ ਕੀਤੀਆਂ ਜਾਂਦੀਆਂ ਨੇ ਸਕੂਲ ਵੱਲੋਂ ਤਾਂ ਮੈਨੇਜਮੈਂਟ ਦੇ ਵੀ ਤਾਂ ਧਿਆਨ 'ਚ ਹੁੰਦਾਗਾ ਵੀ ਅਸੀਂ ਇੰਨੇ ਮਾਡਲ ਵੈਨ ਰੱਖ ਰਹੇ ਹਾਂ, ਉਹਦੀ ਆ ਹਾਲਤ ਆ, ਉਹਦੇ ਟਾਇਰ ਇਹੋ ਜਿਹੇ।
ਵੀਰ ਜੀ, ਤੁਹਾਡੀ ਗੱਲ ਵਿੱਚ ਆ, ਸੌਰੀ ਗੱਲ ਕਰਦਾ, ਮੈਨੇਜਮੈਂਟ ਦੇ ਅੱਖ ਥੱਲੇ ਹੀ ਸਾਰਾ ਕੁਝ ਹੋ ਰਿਹਾ ਵਾ। ਮੈਨੇਜਮੈਂਟ ਨੂੰ ਪਤਾ ਸਾਡੀਆਂ ਬੱਸਾਂ ਕਹੇ, ਸਾਡੇ ਡਰਾਈਵਰ ਕਹੇ ਜੇ ਆ। ਜੇ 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 ਇੱਕ ਦਿਨ ਨਾ ਫੀਸ ਲੇਟ ਹੋਵੇ, ਬੱਚੇ ਨੂੰ ਪੇਪਰ 'ਚ ਨਹੀਂ ਬਹਿਣ ਦਿੰਦੇ। ਤੇ ਆ ਵੈਨਾਂ ਇਹੋ ਜਿਹੀਆਂ ਬਾਲਣ ਵੈਨਾਂ ਲਾਈਆਂ ਹੋਈਆਂ ਕਬਾੜਖਾਨਾ, ਇਹ ਤਾਂ ਬੱਚਿਆਂ ਨੂੰ ਮੌਤ ਦਾ ਸਮਾਨ ਚੱਕੀ ਫਿਰਦੇ ਆ। ਆਪਾਂ ਆਪਦੇ ਬੱਚੇ ਭੇਜਦੇ ਆ ਘਰੋਂ ਤਿਆਰ ਕਰਕੇ, ਕੀ ਆਪਾਂ ਗੱਡੀਆਂ ਟਾਇਰਾਂ ਖਾਤਰ ਦੇਣ ਥੱਲੇ ਭੇਜਦੇ ਆ? ਬਹੁਤ ਬੁਰਾ ਹਾਲ ਆ, ਬਹੁਤ ਹੀ ਜ਼ਿਆਦਾ ਬੁਰਾ ਹਾਲ ਆ। ਸਟਾਫ ਦਾ ਕੋਈ ਬੰਦਾ ਨਹੀਂ ਪਹੁੰਚਿਆ ਵੀਰੇ। ਸਕੂਲ ਦੀ ਮੈਨੇਜਮੈਂਟ ਤਾਂ ਮਾਰੀ ਗਈ, ਸੌਂ ਹੀ ਗਈ। ਸਕੂਲ ਦੀਆਂ ਸੱਤ ਬ੍ਰਾਂਚਾਂ, ਸੱਤ ਦੇ ਸੱਤ ਬ੍ਰਾਂਚਾਂ ਦੇ ਬੰਦੇ ਸੌਂ ਗਏ, ਕੋਈ ਬੰਦੇ ਨਹੀਂ ਹਜੇ ਤੱਕ ਪਹੁੰਚਿਆ।
ਪ੍ਰਸ਼ਾਸਨਿਕ ਅਧਿਕਾਰੀ ਜਿੰਨੇ ਅਸੀਂ ਦੇਖਿਆ ਪਿੱਛੇ ਅ, ਪੁਲਿਸ ਡਿਪਾਰਟਮੈਂਟ ਖੜਾ ਹੈਗਾ, ਉਹਨਾਂ ਨੇ ਹਲੇ ਤੱਕ ਸਵੇਰੇ ਸਾਢੇ ਸੱਤ ਵਜੇ ਦੀ ਘਟਨਾ ਹੋਈ ਆ, ਹਲੇ ਤੱਕ ਕਿਸੇ ਨੂੰ ਕੋਈ ਐਕਸ਼ਨ ਨਹੀਂ ਲਿਆ ਕਿਸੇ ਤੇ।
ਮੈਂ ਕਹਿੰਦਾ ਜੀ ਉਹਨਾਂ ਨੇ ਇੱਕ ਇੱਕ ਵੀ ਨਹੀਂ ਐਕਸ਼ਨ ਲਿਆ ਰੱਤੀ ਭਰ ਦਾ। ਆਪਣੇ ਸਰਪੰਚ ਸਾਹਿਬ ਗਏ ਸੀਗੇ ਉੱਥੇ, ਸਰਪੰਚ ਸਾਹਿਬ ਨੂੰ ਲਾਰੇ ਲਾ ਕੇ ਮੋੜਤਾ ਇਹਨਾਂ ਨੇ। ਕਹਿੰਦੇ ਵੀ ਉੱਥੇ ਪ੍ਰਿੰਸੀਪਲ ਆ ਤੇ ਅੰਦਰ ਥਾਣੇ ਸਾਡੇ ਭਾਈ ਹੋਏ ਆ ਤੇ ਡਰਾਈਵਰ, ਉੱਥੇ ਕੋਈ ਨਹੀਂ ਸੀਗਾ। ਰਾਜੇ ਸ਼ਾਹ ਨਹੀਂ, ਉੱਥੇ ਕੋਈ ਨਹੀਂ ਬੰਦਾ ਸੀਗਾ ਜੀ।
ਕਿਹੜੇ ਥਾਣੇ 'ਚ?
ਆਈ ਥਾਣਾ ਸਿਟੀ ਥਾਣਾ ਜੀ ਮੇਨ ਆਪਣਾ ਜਗਰਾਉਂ। ਕੋਈ ਸੁਣਵਾਈ ਨਹੀਂ, ਬਸ ਇੱਥੇ ਬੈਠੇ ਆ ਵੀਰੇ। ਦੇਖੋ ਹੁਣ ਕੀ ਹੋ ਰਿਹਾ, ਕੋਈ ਕੁਛ ਨਹੀਂ ਪਤਾ ਜੀ। ਬਸ ਧੱਕੇ ਖਵਾ ਰਹੀ ਆ ਗਵਰਨਮੈਂਟ।
ਅੱਗੇ ਕੀ ਰਹੂਗਾ, ਕਿਉਂਕਿ ਹੁਣ ਤੁਸੀਂ ਧਰਨੇ ਤੇ ਬੈਠੇ ਹੋ, ਇੱਧਰ ਵੇਖਿਆ ਬੀਬੀਆਂ ਮਾਮਾ।
ਅੱਗੇ ਵੀਰੇ ਧਰਨਾ ਪੂਰਾ ਤੇਜ਼ ਕੀਤਾ ਜਾਊਗਾ, ਤਿੱਖਾ ਕੀਤਾ ਜਾਊਗਾ, ਰੋਡ ਜਾਮ ਕਰਾਂਗੇ। ਦੇਖਦੇ ਹਾਂ ਕੀ ਜਿਵੇਂ ਸਿਆਣੇ ਬੰਦੇ, ਸੂਝਵਾਨ ਬੰਦੇ ਕਹਿਣਗੇ ਉਹਨਾਂ ਨਾਲ ਆ ਵੀਰੇ। ਫਿਰ ਸਰਪੰਚ ਸਾਹਿਬ ਦੇਖਦੇ ਆ ਕੀ ਡਿਸੀਜਨ ਲੈਂਦੇ, ਉਹਨਾਂ ਨਾਲ ਆ ਵੀਰੇ।
ਤਾਂ ਇਹ ਮੌਕੇ ਦੇ ਹਾਲਾਤ ਨੇ, ਮੌਕੇ ਦੀਆਂ ਤਸਵੀਰਾਂ ਨੇ। ਰਾਏਕੋਟ ਜਗਰਾਉਂ ਰੋਡ ਤੁਸੀਂ ਵੇਖ ਰਹੇ ਹੋ, ਇੱਧਰ ਬੀਬੀਆਂ ਧਰਨੇ ਤੇ ਬੈਠੀਆਂ ਨੇ। ਇੱਧਰ ਉਸ ਬੱਚੇ ਦੀ ਡੈੱਡ ਬੋਡੀ ਵੀ ਹਲੇ ਇੱਥੇ ਸੰਭਾਲ ਕੇ ਰੱਖੀ ਹੋਈ ਆ। ਬੱਚੇ ਦਾ ਸੰਸਕਾਰ ਕਰਨ ਦਾ ਹਲੇ ਤੱਕ ਕੋਈ ਡਿਸੀਜਨ ਨਹੀਂ ਲਿਆ ਗਿਆ, ਕਿਉਂਕਿ ਪ੍ਰਸ਼ਾਸਨ ਵੱਲੋਂ ਹਲੇ ਤੱਕ ਕੋਈ ਫੈਸਲਾ ਨਹੀਂ ਲਿਆ ਗਿਆ, ਨਾ ਮੈਨੇਜਮੈਂਟ ਤੇ ਕੋਈ ਪਰਚਾ, ਨਾ ਡਰਾਈਵਰ ਦਾ ਕੋਈ ਪਤਾ ਨਹੀਂ ਹੈ, ਡਰਾਈਵਰ ਫਰਾਰ ਹੈ, ਤੇ ਨਾ ਹੀ ਜਿਹੜਾ ਹੈਗਾ ਜਿਹੜੀ ਟਰਾਂਸਪੋਰਟ ਡਿਪਾਰਟਮੈਂਟ ਆ ਸਕੂਲ ਦਾ, ਜਾਂ ਕਹਿ ਦਈਏ ਵੀ ਜਿਹੜੇ ਸਕੂਲ ਦੇ ਪ੍ਰਿੰਸੀਪਲ ਆ, ਉਹਨਾਂ ਵੱਲੋਂ ਵੀ ਕੋਈ ਜਿਹੜਾ ਹੈਗਾ ਹਾਲੇ ਤੱਕ ਕੋਈ ਕਿਸੇ ਤਰ੍ਹਾਂ ਦਾ ਇੱਥੇ ਆ ਕੇ ਇਹਨਾਂ ਨੂੰ ਧਰਵਾਸਾ ਨਹੀਂ ਦਿੱਤਾ ਗਿਆ। ਬਾਪੂ ਜੀ, ਬਹੁਤ ਮੰਦਭਾਗਾ ਹੋਇਆ ਕਿ ਮਤਲਬ ਕਿ ਇਸ ਵੇਲੇ
ਇਹ ਮੈਂ- ਮੈਨੂੰ ਇੰਨਾ ਪਤਾ ਨਹੀਂ, ਮੈਂ ਦੇਖਣੀ ਆਇਆ ਜੀ। ਮੈਂ ਮੈਂ ਸਨਮਤੀ ਸਕੂਲ ਚੋਂ ਸੀ।
ਹਾਂ
ਜਿਹੜੇ ਚੰਗੇ ਡਰਾਈਵਰ ਕਨੈਕਟਰ ਆ, ਉਹ ਪ੍ਰਿੰਸੀਪਲ ਰੱਖਦੇ ਨਹੀਂ। ਜਿਹੜੇ ਜੇ ਅਸੀਂ ਆ ਦਾਸ ਜੀ, ਸਾਨੂੰ ਕੱਢ ਕੇ ਮਾਰਿਆ ਉਦੋਂ।
ਕਾਰਨ
ਹਾਂ, ਕਾਰਨ ਕੀ, ਬਸ ਵੀ ਵੀ ਤੁਸੀਂ ਮਤਲਬ ਓਵਰੇਜ ਹੋ ਜੀ, ਆਪ ਓਵਰੇਜ ਆ ਤੇ ਉਹ ਮਤਲਬ ਆਪ ਅਸਤੀਫਾ ਨਹੀਂ ਦਿੰਦੀ, ਤੇ ਮਤਲਬ ਅਸਤੀਫਾ ਦੇਣਾ ਚਾਹੀਦਾ ਚਾਹੀਦਾ ਨੂੰ ਸਭ ਕਮੇਟੀ ਵੀ ਕਹਿੰਦੀ ਅਸਤੀਫਾ ਦੇਵੇ, ਪਰ ਨਹੀਂ।
ਹਾਂ, ਤੁਸੀਂ ਪਹਿਲਾਂ ਡਰਾਈਵਰ ਸੀਗੇ?
ਮੈਂ ਕਨੈਕਟਰ ਸੀ ਉੱਥੇ ਆ, ਮੈਂ ਕਹਿੰਦਾ ਜਦੋਂ ਮੈਨੂੰ ਲਾਹ ਕੇ ਮਾਰਿਆ ਜਦੋਂ ਕਰੋਨੇ ਮੌਕੇ।
ਅੱਛਾ, ਕਨੈਕਟਰ। ਤੇ ਹੁਣ ਜਿਹੜਾ ਡਰਾਈਵਰ ਸਾਨੂੰ ਵੀਰ ਨੇ ਦੱਸਿਆ, ਕਹਿੰਦੇ ਵੀ ਉਹਦੀ ਦਾਰੂ ਪੀਤੀ ਹੋਈ ਸੀ।
ਵੀ ਵੀ ਬ- ਉੱਥੇ ਬਹੁਤ ਪੀਂਦੇ ਆ ਜੀ ਨੇ ਚੋਈ ਇੱਕ ਕੋਈ ਇਕੱਲਾ ਨਹੀਂ ਜੀ, ਬਹੁਤ ਡਰਾਈਵਰ ਪੀਂਦੇ ਨੇ ਜੀ।
ਹਾਂ, ਹੂੰ,
ਮਤਲਬ ਕੋਈ ਕਾਰਵਾਈ ਨਹੀਂ ਕਰਦੀ। ਬ- ਹਾਂ, ਬਸ ਕਰਦੇ ਬ- ਬਸ ਜੀ, ਬਾਹਰ ਚੱਕਰ ਆ ਜੀ ਪੈਸਿਆਂ ਦਾ ਜੀ।
ਕਾਹਤੋਂ ਨਹੀਂ ਕਰਦੇ ਕਾਰਵਾਈ, ਕਾਰਨ? ਹਾਂ,
ਬਸ ਉਹ ਮੈਂ ਕਹਿਣਾ ਨਹੀਂ ਚਾਹੁੰਦਾ ਬੜਾ, ਮਤਲਬ ਅਸੀਂ ਨੂੰ ਸਪਸ਼ਟ ਗੱਲ ਸਮਝਾਤਾ ਜੀ ਵੀ ਪੈਸਿਆਂ ਦਾ ਕਾਰਨ ਆ ਜੀ, ਬਸ ਪੈਸੇ ਲੈਂਦੀ ਹੈ ਤੇ ਮੁੜ ਕੇ ਰਫਲ ਦਫਲ ਕਰਕੇ ਜਾਂਦੀ ਭੇਜ ਦਿੰਦੀ।
ਤਾਂ ਵੱਡੇ ਸਵਾਲ ਉੱਠ ਰਹੇ ਨੇ ਸਕੂਲ ਦੀ ਮੈਨੇਜਮੈਂਟ ਤੇ, ਸਕੂਲ ਦੇ ਪ੍ਰਿੰਸੀਪਲ ਤੇ, ਡਰਾਈਵਰਾਂ ਦੇ ਉੱਪਰ ਸਵਾਲ ਉੱਠਿਆ ਵੀ ਡਰਾਈਵਰ ਉਸ ਤਰ੍ਹਾਂ ਦੇ ਰੱਖੇ ਜਾਂਦੇ ਆ ਜਿਹੜੇ ਕੋਈ ਘੱਟ ਤਨਖਾਹ ਲੈਣ ਜਾਂ ਦਾਰੂ ਵਗੈਰਾ ਪੀਂਦੇ ਹੋਣ। ਇੱਥੇ ਜਿਹੜੇ ਮੋਤਬਰ ਬੈਠੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਰਪੰਚ ਸਾਹਿਬ, ਘਟਨਾ ਇੰਨੀ ਦੁਖਦਾਈ ਹੈ ਤੇ ਇੰਨੀ ਨਿੰਦਕ ਆ ਵੀ ਕੋਈ ਸ਼ਬਦ ਨਹੀਂ ਮਿਲਦੇ ਹੈਗੇ, ਫਿਰ ਵੀ ਜਿਹੜੀ ਹੈਗੀ ਆ ਬੱਚੇ ਬਾਰੇ ਸਾਨੂੰ ਥੋੜ੍ਹੀ ਜਾਣਕਾਰੀ ਦਿਓ ਤੇ ਸਾਰੀ ਘਟਨਾ ਕਿਵੇਂ ਹੋਈ?
ਮੈਨੂੰ ਜੀ ਸਵੇਰੇ ਭੰਮੀਪੁਰੇ ਦਾ ਮੁੰਡਾ ਜਾਂਦਾ ਸੀ, ਇੱਥੋਂ ਦੀ ਕੋਈ ਲੰਘਿਆ, ਉਹਨੇ ਮੈਨੂੰ ਫੋਨ ਕੀਤਾ ਵੀ ਤੁਹਾਡੇ ਪਿੰਡ ਡੱਲੇ ਦਾ ਮੁੰਡਾ ਹੈਗਾ ਬੱਚਾ ਵੀ ਜਿਹਦੇ ਸੱਟਾਂ ਵੱਜੀਆਂ। ਮੈਂ ਤਕਰੀਬਨ ਦਸਾਂ ਪੰ ਦਸਾਂ ਕੁ ਮਿੰਟਾਂ 'ਚ ਇੱਥੇ ਮੁੰਡੇ ਨੂੰ ਲੈ ਕੇ ਕਲਿਆਣੀ ਦੇ ਅਸੀਂ ਆ ਗਏ, ਤੇ ਜਦੋਂ ਅਸੀਂ ਡਾਕਟਰ ਦੇ ਗਏ ਤੇ ਉੱਥੇ ਉਹ ਮੁੰਡਾ ਠੀਕ ਸੀ, ਤੇ ਇੱਧਰ ਆਏ ਤਾਂ ਇਹ ਮੁੰਡੇ ਦੀ ਬੱਚੇ ਦੀ ਮੌਤ ਹੋਈ ਵੀ ਸੀ। ਉਹਨਾਂ ਦੋਨਾਂ ਬੱਚਿਆਂ ਦੀ ਅਸੀਂ ਸਕੈਨ ਕਰਾਈ ਆ, ਇੱਕ ਖਾੜੇ ਦਾ ਹੀ ਬੱਚਾ ਹੋਰ ਸੀ, ਉਹਦੇ ਵੀ ਸੱਟਾਂ ਵਾਹਵਾ ਨੇ, ਤੇ ਮੇਰੇ ਪਿੰਡ ਵਾਲੇ ਦੀ ਵੀ। ਮੇਰੇ ਪਿੰਡ ਵਾਲੇ ਤਾਂ ਮੈਨੂੰ ਫੋਨ ਵੀ ਆਈ ਗਿਆ ਵੀ ਉਹਦੀ ਮੌਤ ਹੋ ਗਈ, ਪਰ ਉਹ ਬੱਚਾ ਬਿਲਕੁਲ ਸਹੀ ਆ ਜੀ, ਸਿਰ 'ਚ ਸੱਟਾਂ ਵੱਜੀਆਂ ਸੀ। ਬਹੁਤ ਹੀ ਨਿੰਦਣਯੋਗ, ਜਿੰਨੀ ਨਿੰਦਿਆ ਕਰੀਏ ਜੀ ਬਹੁਤ ਮਾੜੀ ਗੱਲ ਆ। ਸਾਡੀ ਕਿਸੇ ਭੈਣ ਦੀ ਸਾਡੀ ਕੁੱਖ ਅੱਜ ਬੱਚੇ ਕਰਕੇ ਹੋ ਗਈ ਆ। ਤੇ ਪਰ ਪ੍ਰਸ਼ਾਸਨ ਨੇ ਬੜਾ ਹੀ ਦੁੱਖ ਹੋਇਆ ਜੀ ਇੱਥੇ ਆਏ। ਦੇਖੋ, ਐਮਐਲਏ ਸਾਹਿਬ ਆ ਸਾਡੇ ਮੌਕੇ ਤੇ, ਇਹਨਾਂ ਕੋਲੇ ਬੜੀ ਪਾਵਰ ਹੁੰਦੀ ਆ, ਤੇ ਪਰ ਉਹਨਾਂ ਨੇ ਪਾਵਰ ਅੱਜ ਇੱਥੇ ਦਿਖਾਈ ਨਹੀਂ, ਪਤਾ ਨਹੀਂ ਕਾਹਤੋਂ। ਕਹਿੰਦੇ ਅਸੀਂ ਡੀਸੀ ਸਾਹਿਬ ਨੂੰ ਫੋਨ ਲਾਉਣੇ ਆ, ਡੀਸੀ ਸਾਹਿਬ ਤੋਂ ਬਾਅਦ ਕਹਿੰਦੇ ਭਗਵੰਤ ਮਾਨ ਜੀ ਨੂੰ ਲਾਉਣੇ ਆ, ਤੇ ਪ੍ਰਸ਼ਾਸਕ ਸਾਰਾ ਮੁੜ ਗਿਆ ਜੀ। ਕੋਈ ਇੱਕ ਪੈਸੇ ਦਾ ਵੀ ਐਲਾਨ ਨਹੀਂ ਕੀਤਾ ਬੱਚੇ ਲਈ। ਤੇ ਗੱਡੀ ਤੁਸੀਂ ਦੇਖ ਹੀ ਰਹੇ ਹੋ, ਗੱਡੀ ਦੇ ਜਿਹੜੇ ਟਾਇਰ ਪਾਏ ਆ ਉਹ ਕਿਸੇ ਦੇ ਜ਼ਿਮੀਂਦਾਰ ਦੇ ਰੇੜੇ ਦੇ ਵੀ ਟਾਇਰ ਹੈ ਨਹੀਂਗੇ। ਪ੍ਰਬੰਧ ਬੜਾ ਹੀ ਮਾੜਾ ਗਾ। ਪ੍ਰਸ਼ਾਸਨ ਨੂੰ ਚਾਹੀਦਾ ਜੋ ਇਹਨਾਂ ਦੀ ਆਰਥਿਕ ਮਦਦ ਆ ਉਹ ਹੋਣੀ ਚਾਹੀਦੀ ਆ, ਜਿਹਦੇ ਤੇ ਚਾਹੁੰਦੇ ਆ ਪਰਿਵਾਰ ਵਾਲੇ ਉਹਨਾਂ ਦੇ ਪਰਚੇ ਹੋਣੇ ਚਾਹੀਦੇ ਆ। ਤੇ ਸਾਰੇ ਹੀ ਅਸੀਂ ਪ੍ਰਬੰਧਕ ਨੂੰ ਫੇਰ ਵੀ ਬੇਨਤੀ ਕਰਦੇ ਆ, ਜੋ ਵੀ ਹੈਗੇ ਮੁਲਾਜ਼ਮ, ਇਹਨਾਂ ਬੱਸਾਂ ਦੀ ਜ਼ਰੂਰ ਛਾਣਬੀਣ ਹੋਣੀ ਚਾਹੀਦੀ ਹੈ।
ਜਿਸ ਤਰ੍ਹਾਂ ਅਸੀਂ ਇੱਥੇ ਗੱਲ ਸਾਡੀ ਮੋਤਬਰਾਂ ਨਾਲ ਹੋਈ, ਜਿੰਨੇ ਇੱਥੇ ਹੋਰ ਵੀ ਹੈਗੇ ਆ, ਉਹ ਕਹਿੰਦੇ ਵੀ ਮੈਨੇਜਮੈਂਟ ਆ ਕੇ ਨਹੀਂ ਖੜੀ ਹੈ। ਐਮਐਲਏ, ਐਸਐਸਪੀ, ਡੀਸੀ ਆਏ, ਥੋੜਾ ਚਿਰ ਰੁਕੇ, ਚਲੇ ਗਏ। ਕੋਈ ਹਲੇ ਤੱਕ ਇਹ ਨਹੀਂ ਉਹਨਾਂ ਨੇ ਭਰੋਸਾ ਜਤਾਇਆ ਵੀ ਕਿਸ ਤੇ ਪਰਚਾ ਦੇਣਗੇ ਜਾਂ ਵੀ ਨਹੀਂ ਦੇਣਗੇ। ਛੇ ਸੱਤ ਬ੍ਰਾਂਚਾਂ ਦੱਸਦੇ ਨੇ ਮੈਨੇਜਮੈਂਟ ਦੀਆਂ। ਚਲੋ ਹਾਦਸਾ ਹੋਇਆ, ਡਰਾਈਵਰ ਦੀ ਗਲਤੀ ਕਰਕੇ ਹੋਇਆ, ਮੈਨੇਜਮੈਂਟ ਦਾ ਆਉਣਾ ਤਾਂ ਇੱਥੇ ਬਣਦਾ ਸੀ।
ਇੱਥੇ ਕੋਈ ਨਹੀਂ ਆਇਆ ਜੀ। ਪ੍ਰਿੰਸੀਪਲ ਉੱਥੇ ਸੀਗੇ, ਮੈਂ ਉਹਨਾਂ ਨੂੰ ਕਿਹਾ ਵੀ ਵੀ ਮੈਡਮ ਜੀ ਤੁਹਾਡਾ ਉੱਥੇ ਹੱਕ ਬਣਦਾ। ਉਹ ਉਦੋਂ ਤੁਰ ਪਏ ਜਦ ਉਹਨਾਂ ਨੂੰ ਪਤਾ ਲੱਗ ਗਿਆ ਵੀ ਰੌਲਾ ਪਊਗਾ। ਉੱਥੇ ਵੀ ਪੱਤਰਕਾਰ ਸਾਹਿਬ ਆਏ ਸੀ, ਉਦੋਂ ਮੈਡਮ ਉੱਥੋਂ ਬਾਹਰ ਨਿਕਲ ਗਏ। ਉਦੋਂ ਬਾਅਦ ਉੱਥੇ ਵੀ ਨਹੀਂ ਆਏ ਉਹ। ਤੇ ਬੱਚੇ ਜਿਨ੍ਹਾਂ ਦੇ ਸੱਟਾਂ ਵੱਜੀਆਂ ਸੀ ਉਹਨਾਂ ਨੂੰ ਜਾਂ ਮੰਨ ਲਓ ਵੀ ਕੋਈ ਬਿਆਨ ਨਾ ਲੈਣ ਮੀਡੀਆ ਵਾਲੇ ਜਾਂ ਕੋਈ ਵੀ, ਉਹਨਾਂ ਨੂੰ ਉਹਨਾਂ ਨੇ ਫੜ ਕੇ ਗੱਡੀਆਂ 'ਚ ਬਹਾ ਕੇ ਕੇਰਾਂ ਤੋਰਤਾ ਸਾਰਿਆਂ ਜਣਾਂ ਨੂੰ। ਮੇਰੇ ਪਿੰਡ ਦੇ ਅੱਠ ਤੋਂ ਦਸ ਬੱਚੇ ਆ ਜਿਨ੍ਹਾਂ ਦੇ ਸੱਟਾਂ ਵੱਜੀਆਂ, ਦੋ ਬੱਚੇ, ਤਿੰਨ ਤਿੰਨ ਬੱਚੇ ਉੱਥੇ ਹੁਣ ਦਾਖਲ ਹਾਂਜੀ, ਕਲਿਆਣੀ।
ਕਲਿਆਣੀ ਹਸਪਤਾਲ? ਐਸ ਡੀਸੀ ਕੁਝ ਕਹਿ ਕੇ ਗਏ?
ਨਹੀਂ ਜੀ, ਕੁਛ ਨਹੀਂ ਕਿਹਾ ਜੀ, ਮੁੜ ਗਏ ਜੀ ਬਸ।
ਕੋਈ ਵੀ ਮਤਲਬ ਕਾਰਵਾਈ ਕਰਨ ਦਾ ਕੋਈ ਉਹ ਨਹੀਂ?
ਨਹੀਂ ਜੀ, ਕੋਈ ਕਾਰਵਾਈ ਹਜੇ ਤੱਕ ਉਹਨਾਂ ਨੇ ਨਹੀਂ। ਉਹ ਕਹਿੰਦੇ ਅਸੀਂ ਡੀਸੀ ਸਾਹਿਬ ਨੂੰ ਪੁੱਛ ਕੇ ਜੋ ਵੀ ਐਲਾਨ ਅਸੀਂ ਕਰਦੇ ਹਾਂ, ਪਰ ਦਸ ਮਿੰਟ ਕਹਿ ਕੇ ਗਏ ਸੀ। ਦਸ ਤੋਂ ਬਾਅਦ ਮੈਂ ਤਾਂ ਵੀ ਹੁਣ ਤਕਰੀਬਨ ਪੰਜ ਘੰਟੇ ਹੋ ਗਏ ਉਹਨਾਂ ਨੂੰ ਗਿਆ ਨੂੰ, ਚਾਰ, ਉਸ ਤੋਂ ਬਾਅਦ ਕੋਈ ਪ੍ਰਸ਼ਾਸਕ ਮੁੜ ਕੇ ਨਹੀਂ ਆਇਆ ਜੀ ਪ੍ਰਬੰਧ।
ਸਵੇਰੇ ਸਾਢੇ ਸੱਤ ਵਜੇ ਦਾ ਹਾਦਸਾ ਹੋਇਆ ਪ੍ਰਧਾਨ ਜੀ ਇਹ, ਉਦੋਂ ਤੋਂ ਲੈ ਕੇ ਹਾਲੇ ਤੱਕ ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕੀ।
ਨਹੀਂ ਬਸ ਜੀ, ਆਏ ਸੀ ਐਸਡੀਐਮ ਸਾਹਿਬ ਆ ਗਏ, ਐਮਐਲਏ ਸਾਹਿਬ ਆਏ ਤੇ ਉਦੋਂ ਮੁੜ ਗਏ। ਫਿਰ ਉਹਨਾਂ ਨੇ ਕੋਈ ਹੋਰ ਅਫ- ਅਫਸਰ ਵੀ ਸੀਗੇ, ਪਰ ਹਜੇ ਤੱਕ ਉਹ ਕਹਿੰਦੇ ਸੀ ਕਰਦੇ ਆਂ ਕਰਦੇ, ਫਿਰ ਕੋਈ ਆਇਆ ਕੋਈ ਨਹੀਂ ਨੁਮਾਇੰਦਾ, ਇਹ ਤੋਂ ਬਾਅਦ ਕੋਈ ਨਹੀਂ ਪਹੁੰਚਿਆ, ਪਤਾ ਨਹੀਂ ਕੀ ਗੱਲ।
ਹਾਲਾਂਕਿ ਅ, ਅੱਜ ਦੇ ਟਾਈਮ ਦੇ ਵਿੱਚ ਇੰਨਾ ਸ- ਸਾਰਾ ਕੁਝ ਮੀਡੀਆ, ਸੋਸ਼ਲ ਮੀਡੀਆ ਤੇਜ਼ ਆ ਵੀ ਜੇ ਥੋੜੀ ਜੀ ਗੱਲ ਹੋਵੇ ਤਾਂ ਮੁੱਖ ਮੰਤਰੀ ਸਾਹਿਬ ਲਾਈਵ ਹੋ ਕੇ ਬਹਿ ਜਾਂਦੇ ਆ। ਜਗਰਾਉਂ 'ਚ ਐਡਾ ਹਾਦਸਾ ਹੋਇਆ, ਇਹਦੀ ਹਲੇ ਤੱਕ ਕਹਿ ਸਕਦੇ ਆ ਵੀ ਪੀੜ ਜਾਂ ਇਸ ਦਰਦ ਦੀ ਗੱਲ ਹਲੇ ਤੱਕ ਉੱਥੇ ਨਹੀਂ ਪਹੁੰਚੀ।
ਇਹੀ ਤਾਂ ਰੌਲਾ ਪਾ ਰਹੇ ਆ ਸਾਰੇ ਨੌਜਵਾਨ ਵੀ, ਹੋਰ ਵੀ, ਵੀ ਮੁੱਖ ਮੰਤਰੀ ਸਾਹਿਬ ਊਂ ਤਾਂ ਬਿੰਦੇ ਬਿੰਦੇ ਕਹਿੰਦੇ ਮੈਨੂੰ ਕੀੜੀ ਪੈਰ ਦੀ ਦੀਂਦੀ ਆ, ਤੇ ਆ ਐਡਾ ਹਾਦਸਾ ਹੋ ਗਿਆ, ਇੱਕ ਪ- ਨੌਜਵਾਨ ਪੁੱਤ ਮਰ ਗਿਆ ਤੇ ਕਿਸੇ ਨੂੰ ਪਤਾ ਹੀ ਨਹੀਂ ਹੈਗਾ।
ਇਸ ਕਰਕੇ ਮੈਂ ਸਮਝਦਾ ਕਿ ਸਭ ਕੁਝ ਝੂਠੀਆਂ ਗੱਲਾਂ ਵਾ ਵੀ ਪਤਾ ਹੋਣ ਦੇ ਬਾਵਜੂਦ ਵੀ ਅੱਖੋਂ ਪਰੋਖੇ ਕੀਤਾ ਜਾ ਰਿਹਾ। ਪਤਾ ਤਾਂ ਜੇ ਹੁਣ ਐਮਐਲਏ ਸਾਹਿਬ ਨੂੰ ਪਤਾ ਤਾਂ ਉਹ ਮੁੱਖ ਮੰਤਰੀ ਨਾਲ ਗੱਲ ਕਰ ਹੀ ਸਕਦੇ ਨੇ, ਉਹਨਾਂ ਦਾ ਇੱਕ ਅੰਗ ਆ ਨਾ ਇਹ ਸਿਸਟਮ ਦਾ। ਐਮਐਲਏ ਸਾਹਿਬ ਨੇ ਉਹਦੀ ਕੋਈ ਗੱਲ ਆ, ਮੁੱਖ ਮੰਤਰੀ ਨਾਲ ਗੱਲ ਕਰਨੀ ਆ, ਡੀਸੀ ਨਾਲ ਗੱਲ ਕਰਨੀ ਆ, ਪਰ ਪਤਾ ਨਹੀਂ ਕਿਉਂ ਇਹ ਕਿਉਂ ਆਨਾਕਾਨੀ ਕੀਤੀ ਹੈ, ਇਹ ਗੱਲ ਦੀ ਸਮਝ ਨਹੀਂ ਲੱਗਦੀ। ਕਿਉਂਕਿ ਮੈਂ ਸਮਝਦਾ ਕਿ ਵੀ ਜਿਹੜਾ ਇਹ ਸਕੂਲ ਆ, ਸਨਮਤੀ ਸਕੂਲ ਆ ਨਾ, ਇਹ ਸਨਮਤੀ ਸਕੂਲ ਆ, ਕਹਿੰਦੇ ਇਹਦੀਆਂ ਸੱਤ ਅੱਠ ਸੰਸਥਾਵਾਂ ਇੱਥੇ, ਤੇ ਉਹ ਸਾਰਿਆਂ ਦਾ ਬੜਾ ਬਹੁਤ ਵੱਡਾ ਸਿਸਟਮ ਹੁੰਦਾ। ਮੈਂ ਤਾਂ ਇਸ ਗੱਲ ਨੂੰ ਸਮਝਦਾ, ਤੁਸੀਂ ਵੀ ਸਮਝਦੇ ਆ, ਉਹ ਸਿਸਟਮ ਫਿਰ ਕਿਤੇ ਨਾ ਕਿਤੇ ਭਾਰੂ ਪੈ ਜਾਂਦਾ ਆਮ ਲੋਕਾਂ ਤੇ, ਹਨਾ। ਮੈਂ ਇਹੀ ਮਹਿਸੂਸ ਕਰੀ ਜਾ ਰਿਹਾ ਹੁੰਦਾ ਵੀ ਉਹ ਜਿਹੜਾ ਸਿਸਟਮ ਐਡਾ ਵੱਡਾ, ਉਹਨਾਂ ਤਾਮ ਜਾਮ ਤਾਮ, ਉਹ ਸਾਰਾ ਕੁਝ ਸ਼ਾਇਦ ਭਾਰੂ ਪੈ ਰਿਹਾ ਪ੍ਰਸ਼ਾਸਨ ਤੇ ਵੀ, ਸਰਕਾਰ ਤੇ ਵੀ, ਤੇ ਹੋ ਸਕਦਾ ਉਹ ਹੌਲੀ ਹੌਲੀ ਸਾਡੇ ਲੋਕਾਂ ਤੇ ਵੀ ਭਾਰੂ ਪੈ ਜੇ।
ਕਹਿਣ ਤੋਂ ਭਾਵ ਕਿ ਪੈਸੇ ਦੀ ਜਿਹੜੀ ਜਾਂ ਸਿਆਸੀ ਜਿਹੜੀ ਪਾਵਰ ਆ, ਉਹ ਪ੍ਰਸ਼ਾਸਨ ਤੇ ਤੇ ਇਹਨਾਂ ਲੋਕਾਂ ਤੇ ਜਿਨ੍ਹਾਂ ਨੇ ਕੁਝ ਥੋੜਾ ਬਹੁਤ ਐਕਸ਼ਨ ਲੈਣਾ ਹੁੰਦਾ, ਉਹਨਾਂ ਤੇ ਭਾਰੂ ਪੈ ਗਈ।
ਹਜੇ ਤੱਕ ਤਾਂ ਜੀ ਮਹਿਸੂਸ ਕਰ ਰਹੇ ਆ, ਹਜੇ ਇਹਨੂੰ ਪੱਕੇ ਤੌਰ ਤੇ ਨਹੀਂ ਕਹਿ ਸਕਦਾ। ਹੋ ਸਕਦਾ ਬਹੁਤ ਸਾਰੇ ਚੰਗੇ ਅਫਸਰ ਵੀ ਹੁੰਦੇ ਆ, ਉਹ ਇਸ ਗੱਲ ਤੇ ਸਟੈਂਡ ਵੀ ਲੈ ਲੈਣ। ਜ਼ਰੂਰੀ ਨਹੀਂ ਆਪਾਂ ਸਭ ਨੂੰ ਇੱਕੇ ਰੱਸੇ ਕੇਰਾ ਨਿਗਾਹ ਦਈਏ। ਹੈਗਾ ਹਜੇ ਗੁਰੂ ਦੀ ਕਿਰਪਾ ਬਹੁਤ ਲੋਕਾਂ ਦੇ, ਪੰਜਾਬ ਦਿਆਂ ਤੇ, ਅਫਸਰ ਵੀ ਹੈਗੇ ਉਹਦੇ ਵਿੱਚ, ਸਰਕਾਰ ਦੇ ਨੁਮਾਇੰਦੇ ਵੀ ਹੈਗੇ ਆ। ਹਜੇ ਵੇਟ ਕਰ ਰਹੇ ਆ, ਹਜੇ ਇੱਕਦਮ ਵੀ ਆਪਾਂ ਨੂੰ ਬਾਹਲਾ ਐਵੇਂ ਕਹਿ ਦਈਏ ਉਹ ਵੀ ਮਾੜੀ ਗੱਲ ਆ। ਤੇ ਜੇ ਨਾ ਹੋਇਆ ਫਿਰ ਸਭ ਕੁਝ ਦੱਸਾਂਗੇ, ਫਿਰ ਸਾਰੇ ਖੁਲਾਸੇ ਵੀ ਕਰਾਂਗੇ ਜਿਨ੍ਹਾਂ ਦਾ ਪਤਾ ਲੱਗ ਰਿਹਾ ਵਾ, ਕੰਨਾਂ 'ਚ ਆਵਾਜ਼ਾਂ ਪੈ ਰਹੀਆਂ ਜਾਂ ਮਾੜਾ ਮੋਟਾ ਤੁਰਦੇ ਫਿਰਦੇ ਕਰਕੇ ਉਸ ਗੱਲ ਨੂੰ ਜਾਂਚਦੇ ਵੀ ਆ ਵੀ ਇਹ ਕਿਉਂ ਹੋ ਰਿਹਾ। ਪਰ ਸਮੇਂ ਤੋਂ ਪਹਿਲਾਂ ਗੱਲ ਕਰਨੀ ਵੀ ਮਾੜੀ ਆ ਨਾ, ਐਵੇਂ ਕਿਸੇ ਤੇ ਝੂਠਾ ਦੋਸ਼ ਲਾਉਣੇ ਮਾੜਾ। ਪਰ ਜੇ ਗੱਲ ਆ ਗਈ ਸਾਹਮਣੇ ਤਾਂ ਫਿਰ ਡਰਨ ਵਾਲੀ ਕੋਈ ਗੱਲ ਨਹੀਂ, ਜਿਹੜਾ ਕੋਈ ਹੈਗਾ ਉਹ ਕਵਾਂਗੇ ਵੀ।
ਮੇਰੀ ਇੱਕ ਬਜ਼ੁਰਗ ਨਾਲ ਗੱਲ ਹੋ ਰਹੀ ਸੀ, ਉਹ ਕਹਿੰਦੇ ਵੀ ਮੈਂ ਇਸ ਸਕੂਲ ਦੀਆਂ ਵੈਨਾਂ ਤੇ ਪਹਿਲਾਂ ਡਰਾਈਵਰੀ ਕਰਦਾ ਸੀ, ਮੈਨੂੰ ਕੱਢ ਦਿੱਤਾ ਗਿਆ ਗੁਰਸਿੱਖ ਨੇ। ਕਹਿੰਦੇ ਵੀ ਜ਼ਿਆਦਾਤਰ ਡਰਾਈਵਰ ਉਹ ਉਹ ਰੱਖੇ ਜਾਂਦੇ ਜਿਹੜੇ ਘੱਟ ਤੋਂ ਘੱਟ ਤਨਖਾਹ ਤੇ ਮੰਨ ਜਾਂਦੇ ਆ, ਤੇ ਬਹੁਤੇ ਡਰਾਈਵਰ ਪੀਂਦੇ ਖਾਂਦੇ ਆ।
ਇਹ ਨਾ ਇਹ ਮੈਂ ਤੁਹਾਨੂੰ ਅੱਗੇ ਵੀ ਮੈਂ ਇੱਕ ਮੀਡੀਆ ਨੂੰ ਦੱਸਿਆ, ਸਾਡੇ ਪਿੰਡ ਦਾ ਸੀਗਾ ਡਰਾਈਵਰ ਸੁਰਿੰਦਰ ਸਿੰਘ, ਮੇਰਾ ਗਵਾਂਢੀ ਆ ਉਹ। ਉਹ ਇਹ ਬੱਸ ਸਾਡੇ ਗੁਰਦੁਆਰਾ ਸਾਹਿਬ ਹੀ ਖੜਿਆਉਂਦਾ ਸੀ। ਤੇ ਕੁਦਰਤੀ ਗੱਲ ਸੀ, ਅਸੀਂ ਪਿਛਲੇ ਸਮੇਂ 'ਚ ਇੱਕ ਨਗਰ ਕੀਰਤਨ ਕੀਤਾ, ਮੈਂ ਉਹਨੂੰ ਕਿਹਾ ਵੀ ਵੀਰੇ ਤੂੰ ਇਹ ਆਪਾਂ ਬੱਸ ਲੈ ਕੇ ਜਾਣੀ ਆ ਵੀ ਸੰਗਤ ਮਾਈਆਂ ਨਾਲ ਲੈ ਕੇ ਜਾਣੀ ਆ। ਉਹ ਕਹਿੰਦਾ ਨਾ ਸਰਪੰਚ ਸਾਹਿਬ ਇਹ ਨਹੀਂ ਲੈ ਕੇ ਜਾਣੀ, ਇਹ ਤਾਂ ਬ੍ਰੇਕ ਹੀ ਹੈ ਨਹੀਂ। ਮੈਂ ਕਿਹਾ ਤੂੰ ਕਿਵੇਂ ਚਲਾਈ ਫਿਰਦਾ?
ਹੂੰ
ਕਹਿੰਦਾ ਮੈਂ ਛੱਡਣ ਲੱਗਿਆ। ਉਹਨੇ ਇਹ ਬੱਸ ਇਸ ਕਰਕੇ ਛੱਡੀ ਚਲਾਉਣੀ ਵੀ ਇਹਦੇ ਬ੍ਰੇਕ ਹੈ ਨਹੀਂ ਸੀ। ਤੇ ਅੱਜ ਵੀ ਇਹੀ ਘਟਨਾ ਵਾਪਰੀ ਵੀ ਇਹਦੇ ਬ੍ਰੇਕ ਫੇਲ ਆ।
ਹੂੰ
ਇਹਦਾ ਮਤਲਬ ਵੀ ਸੱਤ ਅੱਠ ਮਹੀਨੇ ਤੋਂ ਜਵਾਕ ਉਵੇਂ ਹੀ ਲਈ ਫਿਰਦੇ ਸੀ ਇਹਦੇ 'ਚ ਮੌਤ ਦੇ ਮੂੰਹ 'ਚ।
ਲਈ ਫਿਰਦੇ ਆ,
ਮੈਂ ਕਹਿੰਦਾ ਸਾਡੇ ਜਵਾਕਾਂ ਦੀ ਇਹਨਾਂ ਦੀ ਉਹ ਜਿਹੜੀ ਉਮਰ ਸੀ, ਉਹ ਗੁਰੂ ਦੀ ਕਿਰਪਾ ਜਿਹੜੀ ਇੰਨਾ ਟਾਈਮ ਕੱਢ ਗਏ, ਤੇ ਨਹੀਂ ਤਾਂ ਇਦੋਂ ਪਹਿਲਾਂ ਵੀ ਹਾਦਸਾ ਹੋ ਜਾਂਦਾ, ਕਿਉਂਕਿ ਕਿਸੇ ਨੇ ਧਿਆਨ ਹੀ ਨਹੀਂ ਦਿੱਤਾ। ਜੇ ਉਹ ਬੰਦਾ ਹਟਿਆ ਇਸ ਕਰਕੇ ਵੀ ਇਹ ਬੱਸ ਦੇ ਹੈ ਨਹੀਂ ਗੇ ਹਾਦਸਾ ਨਾ ਹੋ ਜੇ, ਬ੍ਰੇਕ ਹੈ ਨਹੀਂ, ਤਾਂ ਫਿਰ ਜਿਹੜਾ ਗਾਂਹ ਵਾਲਾ ਲੱਗਿਆ ਫਿਰ ਉਹ ਘੱਟ 'ਚ ਹੀ ਲੱਗੂਗਾ ਨਾ, ਜਾਂ ਕਮਲਾ ਹੀ ਬੰਦੇ ਨੂੰ ਲਾਉਣਗੇ ਵੀ ਕੋਈ ਗੱਲ ਨਹੀਂ, ਜਿਹੜਾ ਕੋਈ ਹੁੰਦਾ ਹੋ ਜਾਣ ਦੇ।
ਵੀ ਹਾਦਸਾ ਨਾ ਹੋ ਜਾਵੇ ਹੁਣ ਜਿਹੜੇ ਪ੍ਰਸ਼ਾਸਨਿਕ ਇਹਦੇ ਤੇ ਉਹ ਲੱਗੀ ਆ, ਸਰਕਾਰੀ ਨੰਬਰ ਪਲੇਟ ਲੱਗੀ ਆ ਪੀਲੀ, ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ ਗੱਡੀ ਪਾਸ ਕੀਤੀ ਪਹਿਲਾਂ ਤਾਂ ਉਹਦੇ ਤੇ ਕਾਰਵਾਈ ਬਣਦੀ ਆ ਟਰਾਂਸਪੋਰਟ ਡਿਪਾਰਟਮੈਂਟ ਦੇ।
ਸਰਕਾਰੀ ਹਾਂ ਹਾਂ ਜੀ ਬਿਲਕੁਲ। ਬਸ ਮੈਂ ਜੀ ਸਭ ਤੋਂ ਮੇਰਾ ਤਾਂ ਹੁਣ ਮਾਤਬਲੀ ਇੱਕੋ ਆ, ਨਾ ਤਾਂ ਮੈਂ ਸਕੂਲ ਵਾਲ ਨੂੰ ਹੁਣ ਬਾਹਲਾ ਕਹਿਣਾ ਨਾ ਹੋਰ ਕਿਸੇ ਨੂੰ। ਸਭ ਤੋਂ ਪਹਿਲਾਂ ਤਾਂ ਉਸ ਪ੍ਰਸ਼ਾਸਕ ਅਧਿਕਾਰੀ ਤੇ ਕਾਰਵਾਈ ਹੋਣੀ ਚਾਹੀਦੀ ਜਿਹਨੇ ਤੇ ਪਲੇਟ ਲਈ ਇਹਨੂੰ ਪਾਸ ਕੀਤਾ ਗੱਡੀ ਨੂੰ। ਜੇ ਗੱਡੀ ਪਾਸ ਹੋਈ ਤਾਂ ਸਾਡੇ ਰੋਡ ਤੇ ਤੁਰੀ, ਜੇ ਰੋਡ ਤੇ ਤੁਰੀ ਤਾਂ ਜਵਾਕ ਦੀ ਮੌਤ ਹੋਈ। ਜਿਵੇਂ ਸਾਡੇ ਸਰਪੰਚ ਸਾਹਿਬ ਨੇ ਕਿਹਾ ਵੀ ਟਾਇਰ ਆ ਜਿਹੜੇ ਇਹਦੇ, ਉਹ ਰੇੜੇ ਤੇ ਲਾਉਣ ਜੋਗੇ ਵੀ ਨਹੀਂ। ਤੇ ਇੱਥੇ ਇੱਕ ਬਜ਼ੁਰਗ ਵੀ ਗੱਲ ਕਹਿ ਰਿਹਾ ਸੀ, ਮੈਂ ਵੀ ਕਹਿਣਾ ਵੀ ਯਾਰ ਸਾਡੇ ਪੁਲਿਸ ਅਧਿਕਾਰੀ ਆ, ਹੈ ਤਾਂ ਸਾਡੇ ਭਰਾ ਉਹ ਉਹ ਯਾਰ ਕਿਤੇ ਮਾੜਾ ਜਿਹਾ ਕੋਈ ਗੱਡੀ ਸਾਡਾ ਜਵਾਕ ਲੈ ਆਵੇ, ਉਹਦਾ ਝੱਟ ਚਲਾਨ ਕਰ ਦਿੰਦੇ ਆ। ਯਾਰ ਇਹ ਰੋਜ਼ ਗੱਡੀਆਂ ਆਥਣ ਸਵੇਰ ਕੋਲ ਦੀਆਂ ਨੇ, ਇਹਨਾਂ ਨੂੰ ਕਿਉਂ ਨਹੀਂ ਦਿਖਦੀਆਂ? ਇਹ ਤਾਂ ਮਤਲਬ ਕਿਤੇ ਨਾ ਕਿਤੇ ਤਾਂ ਮੈਲਾਫਾਈਡ ਹੈ ਨਾ, ਕਿਤੇ ਨਾ ਕਿਤੇ ਐਡਜਸਟਮੈਂਟ ਹੈ ਨਾ ਉਹਨਾਂ ਦੀ, ਚਾਹੇ ਉਹਨਾਂ ਦੀ ਹੈ, ਚਾਹੇ ਵੱਡੇ ਅਫਸਰਾਂ ਦੀ ਆ, ਚਾਹੇ ਫਿਰ ਉਹ ਸਿਸਟਮ ਦੀ ਆ, ਕਿਸੇ ਦੀ ਵੀ ਹੋ ਸਕਦੀ।
ਮੈਨੇਜਮੈਂਟ ਦੀ ਕਿਸੇ ਦੀ
ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਉਹਨਾਂ ਦਾ ਬਹੁਤ ਵੱਡਾ ਕਾਰੋਬਾਰ ਆ, ਬਹੁਤ ਬੜੀ ਮੈਨੇਜਮੈਂਟ ਆ, ਸੱਤ ਅੱਠ ਉਹਨਾਂ ਦੀਆਂ ਫਰਮਾਂ ਚੱਲਦੀਆਂ, ਫਰਮਾਂ ਹੀ ਚੱਲਦੀਆਂ ਕਹਿ ਸਕਦੇ ਇਹਨਾਂ ਨੂੰ, ਸੰਸਥਾ ਤਾਂ ਹੈ ਨਹੀਂ, ਕਿਉਂਕਿ ਸੰਸਥਾ ਉਹਨੂੰ ਕਿਹਾ ਜਾਂਦਾ ਜਿਹੜੀ ਚੰਗੇ ਕੰਮਾਂ ਲਈ ਹੋਵੇ।
ਜੀ। ਸਭ ਤੋਂ ਵੱਡੀ ਤਾਂ ਇੱਕ ਅਫਸੋਸ ਦੀ ਗੱਲ ਇਹ ਵੀ ਆ ਵੀ ਇਹੋ ਜੀ ਦੁੱਖ ਦੀ ਘੜੀ ਦੇ ਵਿੱਚ ਹਲਕਾ ਵਿਧਾਇਕ ਵੀ ਇੱਥੋਂ ਜਿਹੜੇ ਹੈਗੇ ਆ ਚੱਲਦੇ ਬਣ ਗਏ।
ਵੈਸੇ ਤਾਂ ਬੀਬੀ ਜੀ ਨੂੰ ਇਹ ਚਾਹੀਦਾ ਸੀ, ਬਹੁਤ ਵੱਡੀ ਘਟਨਾ ਇੱਕ ਮਾਸੂਮ ਬੱਚੇ ਨਾਲ ਹੋਈ ਆ, ਵੀ ਮੇਰੀ ਨਿੱਜੀ ਸਲਾਹ ਸੀ ਉਹਨਾਂ ਨੂੰ ਵੀ ਜਦੋਂ ਹੀ ਇਹ ਗੱਲ ਹੋ ਗਈ ਸੀ, ਜਦੋਂ ਤੱਕ ਇਹਦਾ ਫੈਸਲਾ ਨਹੀਂ ਹੁੰਦਾ ਜਾਂ ਸੰਸਕਾਰ ਨਹੀਂ ਹੁੰਦਾ ਹੀ ਬੱਚੇ ਦਾ, ਕਿਉਂਕਿ ਸੰਸਕਾਰ ਤਾਂ ਕਰਨਾ ਹੀ ਕਰਨਾ, ਇਹਦਾ ਆਪਣਾ ਇੱਕ ਦੁਨੀਆ ਦਾ ਸਿਸਟਮ ਆ, ਕਿਹੜਾ ਕੁਦਰਤ ਦਾ ਨਿਯਮ ਆ, ਵੀ ਉਦੋਂ ਤੱਕ ਬੀਬੀ ਜੀ ਨੂੰ ਜ਼ਰੂਰ ਇੱਕ ਹਾਂ ਇਹਦੇ ਨਾਲ ਸਾਡੇ ਨਾਲ ਜਿੰਨੇ ਸੰਗਤ ਸੀਗੀ ਦੁੱਖ ਦੀ ਘੜੀ 'ਚ ਬੈਠੀ ਆ, ਉਹਨਾਂ ਨੂੰ ਇੱਕ ਹੌਸਲਾ ਮਿਲਦਾ, ਇੱਕ ਬਲ ਮਿਲਦਾ ਵੀ ਯਾਰ ਸਾਡਾ ਲੀਡਰ ਜਿਹਨੂੰ ਅਸੀਂ ਐਮਐਲਏ ਬਣਾਇਆ ਕਿੰਨੀ ਦੋ ਵਾਰੀ, ਵੀ ਸਾਡੇ ਵਿੱਚ ਤਾਂ ਬੈਠਾ ਯਾਰ। ਠੀਕ ਆ, ਮੈਂ ਸਮਝਦਾ ਕਿ ਪੈਸੇ ਦੀ ਐਡਜਸਟਮੈਂਟ ਹੋਣੀ, ਅਫਸਰਾਂ ਨੇ ਕਰਨੀ, ਉਹ ਬਾਅਦ ਦੀਆਂ ਗੱਲਾਂ, ਪਰ ਬੀਬੀ ਜੀ ਨੂੰ ਇੱਥੇ ਬਹੁਤ ਟਾਈਮ ਰਹਿਣਾ ਚਾਹੀਦਾ ਸੀ। ਇਹਦੇ ਨਾਲ ਸਾਨੂੰ ਇੱਕ ਬਲ ਮਿਲਣਾ ਸੀ ਲੜਾਈ ਲੜਨ ਦਾ, ਠੀਕ ਹੈ ਨਾ। ਇਹਦੇ ਨਾਲ ਜਿਹੜੀ ਅਫਸਰਸ਼ਾਹੀ ਸੀ, ਪ੍ਰਸ਼ਾਸਨ ਸੀ, ਉਹਨਾਂ ਤੇ ਦਬਾਅ ਰਹਿਣਾ ਸੀ ਵੀ ਮੌਜੂਦਾ ਐਮਐਲਏ ਸਰਕਾਰ ਵਾਲਾ ਇੱਥੇ ਬੈਠਾ।
ਬਿਲਕੁਲ,
ਇਹਦਾ ਬਹੁਤ ਵੱਡੀ ਗੱਲ ਆ ਇਹ, ਪਰ ਪਤਾ ਨਹੀਂ ਕਿਉਂ ਇਗਨੋਰ ਕੀਤਾ।
ਕੀ ਕਹਿ ਰਹੇ ਸੀ ਤੁਸੀਂ?
ਮੈਂ ਕਹਿ ਰਿਹਾ ਜੀ, ਜਿਹੜੇ ਆਪਾਂ ਕਹਿ ਰਹੇ ਹਾਂ ਮੁੱਖ ਮੰਤਰੀ ਐਮਐਲਏ, ਉਹ ਤਾਂ ਬਾਅਦ ਦੀ ਗੱਲ ਹੈ ਜੀ। ਸਭ ਤੋਂ ਪਹਿਲਾਂ ਤਾਂ ਸਕੂਲ ਮੈਨੇਜਮੈਂਟ ਨੂੰ ਇੱਥੇ ਆਉਣਾ ਚਾਹੀਦਾ ਸੀ, ਚਾਹੀਦਾ ਸੀਗਾ ਕਿ ਨਹੀਂ? ਉਹਨਾਂ ਦੀ ਬੱਸ ਆ, ਉੱਥੇ ਬੱਚਾ ਪੜ੍ਹਦਾ ਵਾ, ਠੀਕ ਹੈ ਜੀ। ਦੂਜੀ ਗੱਲ, ਜਿੱਥੇ ਤੱਕ ਮੇਰੀ ਨੌਲੇਜ ਆ, ਇਹ ਸ਼ਸ਼ੀ ਜੈਨ ਮੈਡਮ ਆਪਣੇ ਸਕੂਲ ਐਸੋਸੀਏਸ਼ਨ ਦੀ ਪ੍ਰਧਾਨ ਆ, ਠੀਕ ਹੈ ਜੀ। ਇਹਨਾਂ ਦੀ ਕਿੰਨੀਆਂ ਸੰਸਥਾਵਾਂ, ਜਿਵੇਂ ਸਰ ਨੇ ਕਿਹਾ, ਚੱਲਦੀਆਂ, ਵਾਕਈ ਚੱਲਦੀਆਂ ਇਹਨਾਂ ਦੀਆਂ, ਠੀਕ ਹੈ ਜੀ। ਇਹਨਾਂ ਨੂੰ ਚਾਹੀਦਾ ਨਹੀਂ ਸੀਗਾ ਕਿ ਅਸੀਂ ਬੱਚੇ ਕੋਲੇ ਆ ਕੇ ਇੱਥੇ ਪਤਾ ਲਈਏ ਜਾਂ ਕੁਝ ਕਰੀਏ, ਠੀਕ ਹੈ ਜੀ। ਉਹਨਾਂ ਦਾ ਕੋਈ ਜ਼ਿੰਮੇਵਾਰੀ ਬਣਦੀ ਨਹੀਂ ਜੀ। ਫੇਰ ਦੂਜੀ ਗੱਲ ਜੀ, ਜਿੰਨੇ ਇਹਨਾਂ ਦੇ ਸਕੂਲ ਐਸੋਸੀਏਸ਼ਨ ਦੇ ਅਹੁਦੇ ਆ, ਸਾਰੇ ਤਗੜੇ ਤਗੜੇ ਸਕੂਲ ਦੇ ਸਭ ਅਹੁਦੇ ਇਹਨਾਂ ਕੋਲੇ ਆ, ਸੈਕਟਰੀ ਆ ਕੋਈ ਤਗੜੇ ਸਕੂਲ ਦਾ, ਕੋਈ ਕੋਈ ਵੀ ਇੱਥੇ ਦੇਖੋ ਕੋਈ ਹੈ, ਕੋਈ ਨਹੀਂ ਹੈਗਾ ਜੀ, ਕਿਸੇ ਨੂੰ ਕੋਈ ਨਹੀਂ ਤੱਕ ਨਹੀਂ ਮਤਲਬ। ਪਰ ਜਿੱਥੇ ਤੱਕ ਮੈਂ ਕਹਿੰਦਾ ਜੀ, ਆਪਣੇ ਪੇਰੈਂਟਸਾਂ ਦੀ ਵੀ ਗਲਤੀ ਆ, ਆਪਾਂ ਨੂੰ ਸਕੂਲ ਦੇਖਣਾ ਚਾਹੀਦਾ, ਉਹਨਾਂ ਨਾਲ ਗੱਲਬਾਤ ਕਰਨੀ ਚਾਹੀਦੀ ਵੀ ਕੀ ਫੈਸਿਲਿਟੀ ਆ, ਕਿਉਂਕਿ ਅਸੀਂ ਫੀਸ ਦੇ ਰਹੇ ਆ ਉਹਨਾਂ ਨੂੰ, ਉਹਨਾਂ ਦਾ ਹੱਕ ਬਣਦਾ ਸਾਨੂੰ ਦੇਣਾ, ਬੱਚੇ ਇੰਸ਼ੋਰ ਹੋਣ, ਗੱਡੀਆਂ ਇੰਸ਼ੋਰ ਹੋਣ, ਸਾਰਾ ਕੁਝ। ਹੁਣ ਹਾਦਸਾ ਅੱਜ ਇਹ ਹੋਇਆ ਜੀ, ਅੱਗੇ ਵੀ ਹੋਏ ਆ ਜੀ, ਬਟ ਗਾਂਹ ਵੀ ਹੋਈ ਜਾਣਗੇ, ਕਿਸੇ ਨੇ ਕੁਝ ਨਹੀਂ ਪੁੱਛਣਾ ਜੀ। ਆ ਕਰੋਨਾ ਕਾਲ ਤੋਂ ਲੈ ਕੇ ਦੇਖ ਲਓ ਤੁਸੀਂ ਕਿੰਨਾ ਕੁਝ ਸਕੂਲ ਵਾਲੇ ਕਦੀ ਥੱਲੇ ਹੋਏ ਆ? ਪੇਰੈਂਟਸਾਂ ਤੋਂ ਹੀ ਇਹ ਲੈ ਕੇ ਪੇਰੈਂਟਸਾਂ ਨੂੰ ਹੀ ਇਹ ਦੱਬੀ ਜਾਂਦੇ ਆ ਜੀ, ਕੋਈ ਪੇਰੈਂਟਸਾਂ ਦੀ ਕੋਈ ਨਹੀਂ ਸੁਣਦਾ ਜੀ ਇਹ ਕਦੀ, ਠੀਕ ਹੈ ਜੀ। ਪ੍ਰਧਾਨ ਹੋਣ ਦੇ ਨਾਤੇ ਉਹਦਾ ਹੱਕ ਬਣਦਾ ਜੀ ਇੱਥੇ ਆਉਣ ਦਾ। ਇੱਥੇ ਕੋਈ ਨਹੀਂ, ਦੇਖ ਲਓ ਸਕੂਲ ਹੈਗਾ ਕੋਈ? ਜਦ ਸਕੂਲ ਐਸੋਸੀਏਸ਼ਨ ਬਣ ਸਕਦੀ ਆ ਤਾਂ ਪੇਰੈਂਟਸ ਐਸੋਸੀਏਸ਼ਨ ਕਿਉਂ ਨਹੀਂ ਬਣਾਉਂਦੇ ਤੁਸੀਂ?
ਆਪਾਂ ਤੇ ਵੀ ਇਹ ਸਵਾਲ ਉੱਠਦਾ ਨਾ, ਅਸੀਂ ਆਪਣੇ ਬੱਚੇ ਆਪਣੇ ਬੱਚੇ ਨੂੰ ਗੱਡੀ 'ਚ ਬਹਾਉਣ ਤੋਂ ਪਹਿਲਾਂ ਅਸੀਂ ਬੱਚੇ ਨੂੰ ਦੇਖਦੇ ਵੀ ਗੱਡੀ ਬਿਠਾਉਣ ਯੋਗ।
ਬਿਲਕੁਲ ਉੱਠਦਾ ਜੀ। ਮੈਂ ਤਾਂ ਪਹਿਲਾਂ ਹੀ ਕਹਿੰਦਾ ਪੇਰੈਂਟਸਾਂ ਦੀ ਗਲਤੀ ਹੈ ਜੀ ਆਪਣੀ, ਆਪਾਂ ਉਹਨਾਂ ਨੂੰ ਪੈਸੇ ਦੇ ਕੇ ਆਪਾਂ ਉਹਨਾਂ ਦੇ ਗੁਲਾਮ ਹੋਈ ਜਾਂਦੇ ਆ ਜੀ। ਹਾਲਾਂਕਿ ਮੇਰੇ ਮੇਰੇ ਬੱਚੇ ਵੀ ਪੜ੍ਹਦੇ ਹੀ ਪ੍ਰਾਈਵੇਟ ਸਕੂਲ ਲਾ ਕੇ।
ਘਰੋਂ ਵੀ ਅ, ਬੱਚੇ ਨੂੰ ਵਾਲਾ ਬੱਸ 'ਚ ਚੜਾ ਕੇ ਜਾਂਦਾ, ਉੱਥੇ ਵੀ ਅਗਲਾ ਕਹਿੰਦਾ ਵੀ ਬੱਚਾ ਰਾਹ ਡਿੱਗ ਨਾ ਪਵੇ, ਤੇ ਇਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ।
ਇਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਜੀ, ਹਲੇ ਤੱਕ ਕੋਈ ਨਹੀਂ ਆਇਆ। ਬੜੀ ਬੇਸ਼ਰਮੀ ਵਾਲੀ ਗੱਲ ਆ। ਸਿੱਖਿਆ ਤਾਂ ਕਹਿੰਦੀ ਆ ਕਿ ਆਪਾਂ ਇੱਕ ਦੂਜੇ ਦੀ ਮਦਦ ਕਰੀਏ, ਇਹ ਸਿਰਫ ਉੱਥੇ ਏਸੀਆਂ ਰੂਮਾਂ ਦੇ ਵਿੱਚ, ਆਫਿਸ ਦੇ ਵਿੱਚ ਬੈਠੇ ਆ ਕਿ ਪੈਸੇ ਕਿਵੇਂ ਪੇਰੈਂਟਸਾਂ ਦੀ ਜੇਬ ਚੋਂ ਕੱਢਣੇ ਆ, ਉਹ ਕੱਢਦੇ ਆ ਜੀ ਇਹ। ਠੀਕ ਹੈ ਜੀ। ਇੱਥੇ ਤੱਕ ਕਿ ਇਹ ਸੱਤ ਸੌ ਰੁਪਏ ਫੀਸ ਪੈਂਡਿੰਗ ਰਹਿ ਜਾਵੇ, ਸੱਤ ਸੌ ਰੁਪਿਆ ਜੁਰਮਾਨਾ ਠੋਕਦੇ ਆ ਸਾਰੇ। ਇਹ ਪ੍ਰੂਫ ਆ ਮੇਰੇ ਕੋਲੇ।
ਜੂਨ ਦੀਆਂ ਛੁੱਟੀਆਂ ਦੀ ਵੀ
ਉਹ ਤਾਂ ਲੈਣੀ ਲੈਣੀ ਆ ਫ੍ਰੀ ਆ। ਦੱਸੋ, ਜੂਨ ਦੀਆਂ ਛੁੱਟੀਆਂ ਜੇ ਸਕੂਲੇ ਘਰੇ ਬੱਸਾਂ ਖੜਦੀਆਂ, ਇਹ ਤੇਲ ਫੂਕਦੀਆਂ ਖੜੀਆਂ ਪੁੱਛਣ ਵਾਲਾ। ਘੱਟੋ ਘੱਟ ਤੇਲ ਦਾ ਖਰਚਾ ਤਾਂ ਪੇਰੈਂਟਸ ਨੂੰ ਛੱਡਣ, ਇਹ ਛੱਡ ਸਕਦੇ ਆ ਕਿ ਨਹੀਂ? ਜੇ ਇਹਨਾਂ ਦੀਆਂ ਕਿਸ਼ਤਾਂ ਜਾਂਦੀਆਂ, ਉੱਪਰਲਾ ਖਰਚਾ ਲੈ ਲਓ, ਤੇਲ ਦਾ ਖਰਚਾ ਛੱਡੋ ਤੁਸੀਂ ਪੇਰੈਂਟਸ ਨੂੰ। ਕੋਈ ਨਹੀਂ ਬੋਲਦਾ ਸਰ, ਪੇਰੈਂਟਸ ਵੀ ਨਹੀਂ ਬੋਲਦੇ। ਜਾਂਦੇ ਆ ਜੂਨ ਦੀ ਛੁੱਟੀਆਂ ਦੇ ਵੀ ਪੈਸੇ ਪੇਰੈਂਟਸਾਂ ਤੋਂ ਲੈ ਕੇ ਆਉਂਦੇ, ਪੇਰੈਂਟਸ ਦਿੰਦੇ ਆ। ਜਦ ਅਗਲੇ ਨੂੰ ਦਿੰਦੇ ਆ, ਉਹਨਾਂ ਨੇ ਫਿਰ ਕਾਸ ਤੋਂ ਆਪਣੀ ਕੋਈ ਸੁਣਨੀ ਆ ਜੀ।
ਸਹੀ ਹੈ। ਤਾਂ ਸਵਾਲ ਬੱਚਿਆਂ ਦੀ ਸੁਰੱਖਿਆ ਦਾ ਹੈ। ਸਭ ਤੋਂ ਪਹਿਲਾ ਸਵਾਲ ਤਾਂ ਪ੍ਰਸ਼ਾਸਨਿਕ ਅਧਿਕਾਰੀਆਂ ਤੇ ਉੱਠਦਾ। ਵੈਨ ਦੀ ਹਾਲਤ ਤੁਸੀਂ ਵੇਖ ਸਕਦੇ ਹੋ, ਸਰਕਾਰੀ ਨੰਬਰ ਪਲੇਟ ਲੱਗੀ ਹੋਈ ਆ। ਟਾਇਰ ਤੁਸੀਂ ਵੇਖੋ, ਇਸ ਤਰ੍ਹਾਂ ਦੇ ਟਾਇਰ ਕਿਸੇ ਪਿੰਡ ਬਲਦ ਰੇਹੜੀ ਦੇ ਵੀ ਨਹੀਂ ਹੁੰਦੇ ਜਿਹੜੇ ਇੰਨੇ ਘਸੇ ਪਿਟੇ ਟਾਇਰ ਇੱਥੇ ਸਕੂਲ ਵੈਨਾਂ ਦੇ ਪਾਏ ਹੋਏ ਨੇ। ਤੇ ਇਸੇ ਵਜ੍ਹਾ ਕਰਕੇ ਸ਼ਾਇਦ, ਕਿਉਂਕਿ ਮੋਤਬਰਾਂ ਨੇ ਦੱਸਿਆ ਵੀ ਇਸ ਦੀਆਂ ਬ੍ਰੇਕਾਂ ਪਿਛਲੇ ਲੰਬੇ ਸਮੇਂ ਤੋਂ ਬ੍ਰੇਕਾਂ ਇਸ ਗੱਡੀ ਦੀਆਂ ਕੰਮ ਨਹੀਂ ਕਰ ਰਹੀਆਂ ਸੀ, ਇਸੇ ਕਰਕੇ ਸ਼ਾਇਦ ਉਹਨਾਂ ਦੇ ਪਿੰਡ ਦੇ ਡਰਾਈਵਰ ਨੇ ਗੱਡੀ ਛੱਡਤੀ। ਤਾਂ ਇਹ ਹਾਲਾਤ ਨੇ ਸਾਡੇ ਹੁਣ ਦੇ ਜਿਹੜੇ ਹੈਗੇ ਆ। ਪਰ ਸਭ ਤੋਂ ਅਫਸੋਸ ਦੀ ਗੱਲ ਜਾਂ ਦੁੱਖ ਦੀ ਗੱਲ ਕਿ ਇੱਥੋਂ ਦੇ ਵਿਧਾਇਕ, ਇੱਥੋਂ ਦੇ ਡੀਸੀ, ਐਸਐਸਪੀ, ਪ੍ਰਸ਼ਾਸਨਿਕ ਅਧਿਕਾਰੀ, ਸਿਵਲ ਅਧਿਕਾਰੀ ਸਾਰੇ ਜਿਹੜੇ ਹੈਗੇ ਆ ਇਸ ਦੁੱਖ ਦੀ ਘੜੀ ਦੇ ਵਿੱਚ ਸ਼ਰੀਕ ਬਣਨ ਦੀ ਬਜਾਏ ਇੱਥੋਂ ਪੱਲਾ ਝਾੜ ਕੇ ਕਿਤੇ ਨਾ ਕਿਤੇ ਅਸਿੱਧੇ ਢੰਗ ਨਾਲ ਕਹਿ ਸਕਦੇ ਆ ਵੀ ਮੈਨੇਜਮੈਂਟ ਦੇ ਨਾਲ ਜਾ ਬੈਠੇ ਨੇ। ਕੀ ਕਿਸ ਤਰ੍ਹਾਂ ਦਾ ਜਿਹੜਾ ਹੈਗਾ ਕਾਰਵਾਈ ਹੋਏਗੀ, ਐਕਸ਼ਨ ਹੋਏਗਾ ਮੈਨੇਜਮੈਂਟ ਤੇ, ਕਿਤੇ ਕਿਤੇ ਪਰਚੇ ਹੋਣਗੇ, ਹਲੇ ਦੇਖਣਾ ਹੋਏਗਾ। ਪਰ ਹਾਲ ਦੀ ਘੜੀ ਜਿਹੜਾ ਹੈਗਾ ਲੋਕਾਂ ਦੇ ਵਿੱਚ ਰੋਸ ਹੈ। ਬੱਚੇ ਦੀ ਡੈੱਡ ਬੋਡੀ ਸੜਕ ਤੇ ਰੱਖੀ ਹੋਈ ਹੈ, ਸੰਸਕਾਰ ਨਹੀਂ ਹਲੇ ਨਹੀਂ ਕਰਨਾ ਜਿੰਨਾ ਚਿਰ ਇਸ ਸਾਰੇ ਮਾਮਲੇ ਨੂੰ ਕਲੀਅਰ ਨਹੀਂ ਹੁੰਦਾ, ਕੋਈ ਇਨਸਾਫ ਨਹੀਂ ਮਿਲਦਾ ਪਰਿਵਾਰ ਨੂੰ। ਤਾਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਰਾਏਕੋਟ ਜਗਰਾਉਂ ਰੋਡ ਤੇ। ਕੈਮਰਾਮੈਨ ਸੁਰਜੀਤ ਦੇ ਨਾਲ ਮੈਂ ਹਰਜਿੰਦਰ ਸਿੱਧੂ।